ਸਾਡੇ ਇਕੱਤਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਬਠਿੰਡੇ ਦੀ ਪ੍ਰੈਸ ਦੀ ਬਹੁਤ ਮਿਹਰਬਾਨੀ ਹੈ ਜਿਹੜਾ ਤੁਸੀਂ ਸਵੇਰੇ ਸਵੇਰੇ ਆ ਗਏ ਹੋ। ਅਸੀਂ ਅੱਜ ਤਿਆਰੀਆਂ ਕਰ ਰਹੇ ਹਾਂ ਕਿ ਚੌਦਾਂ ਦਾ ਜਿਹੜਾ ਇਹ ਵਿਸਾਖੀ ਦਾ ਇਕੱਠ ਹੈਗਾ, ਇਹ ਕਾਮਯਾਬ ਹੋਵੇ। ਵਿਸਾਖੀ ਸਿੱਖ ਕੌਮ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਇਸ ਦਿਨ ਸਿੱਖ ਕੌਮ ਦਾ ਜਨਮ ਹੋਇਆ ਸੀਗਾ ਅਨੰਦਪੁਰ ਸਾਹਿਬ ਵਿਖੇ, ਔਰ ਇੱਥੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਪੂਰੀ ਤਰ੍ਹਾਂ ਵਿਚਾਰਿਆ ਗਿਆ ਸੀ ਦਸਵੇਂ ਪਾਤਸ਼ਾਹ ਨੇ, ਤੇ ਇਹਦੀ ਲਿਖਤ ਇੱਥੇ ਹੋਈ ਸੀਗੀ। ਇਹ ਜਗ੍ਹਾ ਹੈਗੀ ਹੈ ਬਾਬਾ ਦੀਪ ਸਿੰਘ ਜੀ ਦੀ, ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਦਰਬਾਰ ਸਾਹਿਬ ਦੀ ਰੱਖਿਆ ਕੀਤੀ, ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਉੱਨੀ ਸੌ ਚੁਰਾਸੀ ਹਿੰਦੂ ਇੰਡੀਆ, ਬਰਤਾਨੀਆ ਤੇ ਸੋਵੀਅਤ ਯੂਨੀਅਨ ਦੀਆਂ ਫੌਜਾਂ ਦਾ ਸਾਹਮਣਾ ਕਰਦੇ ਉਹ ਵੀ ਸ਼ਹੀਦ ਹੋ ਗਏ। ਸੋ ਇਹ ਸਿੱਖ ਕੌਮ ਦੇ ਲਈ ਬਹੁਤ ਵੱਡਾ ਦਿਨ ਹੈ, ਜਿਹਦੇ ਲਈ ਅਸੀਂ ਤਿਆਰੀਆਂ ਕਰਨ ਦੇ ਲਈ ਇੱਥੇ ਆ ਰਹੇ ਹਾਂ। ਸਾਡੇ ਪੰਜਾਬ ਦੇ ਵਿੱਚ ਕਿਸਾਨਾਂ ਦਾ ਬਹੁਤ ਬੁਰਾ ਹਾਲ ਹੈ। ਉਹਨਾਂ ਨੇ ਖੁਦਕੁਸ਼ੀਆਂ ਕੀਤੀਆਂ, ਉਹ ਐਮ ਐਸ ਪੀ ਮੰਗਦੇ ਹੈ, ਪਰ ਉਹਨਾਂ ਦੀ ਸੁਣੀ ਨਹੀਂ ਜਾਂਦੀ। ਗੱਲ ਇਹ ਹੈ ਕਿ ਉਹਨਾਂ ਦੇ ਵਿੱਚ ਫੁੱਟ ਪਈ ਹੋਈ ਹੈ। ਜਿਹੜੇ ਉਗਰਾਹਾਂ ਸਾਹਿਬ ਹੈ, ਇਹ ਕਾਮਰੇਡ ਲੀਡਰ ਹੈ ਤੇ ਇਹ ਡੱਲੇਵਾਲ ਸਾਹਿਬ ਤੇ ਦੂਜੇ ਪੰਥਕ ਜਥੇਬੰਦੀਆਂ ਦਾ ਸਾਥ ਨਹੀਂ ਦੇ ਰਹੇ, ਜਿਹਦੇ ਕਰਕੇ ਇਹ ਸਾਰਾ ਕੁਝ ਹੋਇਆ। ਤੇ ਉਗਰਾਹਾਂ ਸਾਹਿਬ ਦੀ ਪਾਰਟੀ ਨੇ ਪਿਛਲੀਆਂ ਪਾਰਲੀਮੈਂਟ ਇਲੈਕਸ਼ਨਾਂ ਦੇ ਵਿੱਚ ਪੂਰੀ ਇਮਦਾਦ ਆਮ ਆਦਮੀ ਪਾਰਟੀ ਦੀ ਤੇ ਭਗਤ ਸਿੰਘ ਦੀ ਕੀਤੀ ਹੈ, ਭਗਵੰਤ ਸਿੰਘ ਦੀ, ਤੇ ਉਹਦਾ ਅਸਰ ਇਹ ਹੋਇਆ ਕਿ ਭਗਵੰਤ ਸਿੰਘ ਨੇ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਦੇ ਸਾਰੇ ਸ਼ੰਭੂ ਤੇ ਖਨੌਰੀ ਜਿੰਨੇ ਵੀ ਅੱਡੇ ਸੀਗੇ ਉਹ ਤੋੜ ਦਿੱਤੇ ਹੈ, ਤੇ ਜਿਹੜੇ ਸਾਡੇ ਡੱਲੇਵਾਲ ਸਾਹਿਬ ਵਰਤ ਦੇ ਉੱਤੇ ਹੈਗੇ ਆ, ਉਹਨਾਂ ਨੂੰ ਵੀ ਚੁਕਾ ਲਿਆ ਹੈਗਾ। ਸੋ ਜਿਹੜੇ ਜਨਰਲ ਹੁੰਦੇ ਹੈ, ਜੇ ਇੱਕ ਮੋਰਚੇ ਤੋਂ ਫੇਲ ਹੋ ਜਾਣ, ਫਿਰ ਉਹ ਦੇਖਦੇ ਆ ਕਿ ਦੂਜਾ ਮੋਰਚਾ ਕਿੱਥੇ ਲਾਈਏ। ਸਾਡਾ ਸੁਝਾਅ ਹੈ ਤੇ ਅਸੀਂ ਸਾਥ ਵੀ ਦੇਵਾਂਗੇ, ਜੇ ਇਹ ਮੋਰਚਾ ਵਾਹਗਾ ਦੇ ਉੱਤੇ ਲੱਗ ਜੇ, ਪਾਕਿਸਤਾਨ ਤੇ ਇੰਡੀਆ ਦੇ ਬਾਰਡਰ ਤੇ, ਕਿਉਂ ਕਰਕੇ ਪਿਛਲੇ ਸਾਲ ਜਿਹੜੇ ਝੋਨੇ ਦੀ ਵਿਕਰੀ ਹੋਈ ਸੀ, ਦੋ ਹਜ਼ਾਰ ਚਾਰ ਸੌ ਰੁਪਈਆ ਮਿਲਿਆ ਸੀਗਾ, ਪਰ ਪਾਕਿਸਤਾਨ ਦੇ ਵਿੱਚ ਉਸ ਵੇਲੇ ਅੱਠ ਹਜ਼ਾਰ ਰੁਪਈਆ ਕੁਇੰਟਲ ਝੋਨੇ ਦੀ ਕੀਮਤ ਸੀਗੀ।
ਔਰ ਪਾਕਿਸਤਾਨ ਦੇ ਵਿੱਚ ਤੋਟ ਹੈਗੀ ਹੈ ਕਣਕ ਦੀ ਤੇ ਕਣਕ ਉਹ ਰੂਸ ਤੋਂ ਮੰਗਵਾਉਂਦਾ। ਸਾਡੀ ਵੱਟ ਦੇ ਨਾਲ ਵੱਟ ਲੱਗੀ ਹੈ, ਸਾਡੇ ਗੋਦਾਮ ਭਰੇ ਪਏ ਹੈ। ਅਜੇ ਤੱਕ ਝੋਨੇ ਦੇ ਗੋਦਾਮ ਭਗਵੰਤ ਸਿੰਘ ਜੀ ਨੇ ਖਾਲੀ ਨਹੀਂ ਕਰਾਏ ਤੇ ਫਿਰ ਜਦੋਂ ਹੁਣ ਵਾਢੀ ਆਉਣ ਵਾਲੀ ਹੈ, ਰੌਲਾ ਪਊਗਾ ਮੰਡੀਆਂ ਦੇ ਵਿੱਚ ਤੇ ਕਣਕ ਨੂੰ ਛੇਤੀ ਚੱਕਿਆ ਨਹੀਂ ਜਾਊਗਾ। ਜੇ ਬਾਰਿਸ਼ ਆ ਗਈ, ਹੜ੍ਹ ਆ ਗਏ ਜਾਂ ਕੁਛ ਹੋ ਗਿਆ ਤਾਂ ਸਾਡੀ ਫਸਲ ਦਾ ਬਹੁਤ ਭਾਰੀ ਨੁਕਸਾਨ ਹੋਣਾ। ਦੂਸਰੇ ਪਾਸੇ ਹੈ ਸੈਂਟਰ ਦੇ ਵਿੱਚ ਅਮਿਤ ਸ਼ਾਹ, ਜਿਹੜੇ ਇਹ ਗ੍ਰਹਿ ਵਜ਼ੀਰ ਹੈਗੇ ਹੈ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਤਕੜੀ ਕੀਤੀ ਹੈ, ਜਿਹੜੀ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ। ਔਰ ਉਹਨਾਂ ਨੇ ਭਿੰਡਰਾਂ ਵਾਲਿਆਂ ਦੇ ਖਿਲਾਫ ਵੀ ਬਹੁਤ ਕੁਝ ਬੋਲਿਆ ਤੇ ਜੇ ਅਸੀਂ ਗਾਂਧੀ ਦੀਆਂ ਕਰਤੂਤਾਂ ਦੱਸੀਏ ਤਾਂ ਤੁਸੀਂ ਸਾਰੇ ਹਿੰਦੂ ਨਾਰਾਜ਼ ਹੋ ਜਾਓਗੇ, ਕਿਉਂ ਕਰਕੇ ਉਹਨਾਂ ਦਾ ਜਿਹੜਾ ਚਰਨ ਸੀ ਗਾਂਧੀ ਜੀ ਦਾ, ਉਹ ਬਹੁਤ ਭੈੜਾ ਸੀਗਾ। ਕਿਸੇ ਵੇਲੇ ਜੇ ਜ਼ਰੂਰਤ ਪਈ ਮੈਂ ਸਾਰੀਆਂ ਚੀਜ਼ਾਂ ਕਿਤਾਬਾਂ ਨੂੰ ਕੋਟ ਕਰਕੇ ਤੁਹਾਨੂੰ ਦੱਸੂਗਾ ਕਿ ਗਾਂਧੀ ਕਿਹੋ ਜਿਹਾ ਬੰਦਾ ਸੀਗਾ।
ਹਮ, ਕਿਹੜਾ ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਹੋ ਚੁੱਕੀ ਹੈ, ਕੀ ਉਸ ਬਾਰੇ ਕੀ ਕਹਿਣਾ?
ਸੋ ਇਹ ਜੀ ਜੀ
ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਚੁੱਕੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਬਹੁਤ ਅੱਛੀ ਗੱਲ ਹੈ ਜੀ ਕਿ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਕਿਉਂ ਕਰਕੇ ਉਹਨਾਂ ਦਾ ਇਹ ਕੋਈ ਇਰਾਦਾ ਨਹੀਂ ਸੀ ਕੋਈ ਵੀ ਚੀਜ਼ ਕਰਨ ਦਾ। ਉਹਨਾਂ ਨੂੰ ਸੁਖਬੀਰ ਸਿੰਘ ਨੂੰ ਕਹਿੰਦੇ ਸੀਗੇ ਕਿ ਸਿੱਧੇ ਰਾਹ ਤੇ ਪੈ ਜਾ, ਤੇ ਉਹ ਸਿੱਧੇ ਰਾਹ ਪਾਉਣ ਦੇ ਲਈ ਉਹਨਾਂ ਨੇ ਜਿਹੜਾ ਕੁਛ ਕੀਤਾ ਉਹ ਕੀਤਾ ਹੈਗਾ ਬਹੁਤ। ਤੇ ਫਿਰ ਦੂਜੇ ਪਾਸੇ ਭਾਈ ਤਾਰੇ ਦੀ ਤੇ ਹੋਰਾਂ ਦੀ ਵੀ ਇਹ ਕੇਸ ਬਰੀ ਹੋ ਗਏ ਹੈ ਤੇ ਇੰਨੇ ਸਾਲ ਇਹ ਜੇਲ੍ਹਾਂ ਦੇ ਵਿੱਚ ਰਹੇ ਹੈ। ਸਾਡੀ ਮੰਗ ਹੈ ਕਿ ਜਿਹੜੇ ਕੇਸ ਇੰਨੇ ਸਾਲ ਰਹਿ ਕੇ ਫਿਰ ਵੀ ਫੇਲ ਹੋ ਗਏ ਹੈ, ਇੱਕ ਮਹੀਨੇ ਦੀ ਉਹਨਾਂ ਨੂੰ ਕੰਪਨਸੇਸ਼ਨ ਸੈਂਟਰ ਤੇ ਪੰਜਾਬ ਸਰਕਾਰ ਦੇਵੇ ਕਿ ਇੱਕ ਲੱਖ ਰੁਪਈਆ ਪ੍ਰਤੀ ਮਹੀਨੇ ਦੀ ਉਹਨਾਂ ਨੂੰ ਪੈਸੇ ਦੇਵੇ ਜਿੰਨੇ ਮਹੀਨੇ ਉਹ ਜੇਲ੍ਹ ਦੇ ਵਿੱਚ ਰਹੇ ਹੈ। ਇਹ ਅਸੀਂ ਲਾਗੂ ਕਰਾਉਣਾ ਚਾਹੁੰਦੇ ਹਾਂ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਤਾਰੇ ਹੋਣੀ ਵੀ ਬਰੀ ਹੋ ਗਈ ਹੈ ਤੇ ਸਾਡੇ ਜਿਹੜੇ ਵਕੀਲ ਹੈ ਸੋਢੀ ਸਾਹਿਬ, ਉਹਨਾਂ ਨੇ ਬਹੁਤ ਜ਼ਿਆਦਾ ਸੋਹਣੀ ਤਰ੍ਹਾਂ ਇਹ ਕੇਸ ਲੜ ਕੇ ਇਹ ਸਿੱਖਾਂ ਨੂੰ ਬਰੀ ਕਰਾਇਆ।
ਭਾਈ ਅੰਮ੍ਰਿਤਪਾਲ ਦੇ ਤੋਂ ਜਿਹੜੀ ਅਮ- ਜਿਹੜੀ ਐਨਐਸਏ ਸੀ ਉਹ ਆਪਣਾ ਇਸ ਟਾਈਮ ਕੀ ਆਪਣਾ ਹਟ ਚੁੱਕੀ ਹੈ, ਟੁੱਟ ਚੁੱਕੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ
ਭਾਈ ਅੰਮ੍ਰਿਤ ਅੰਮ੍ਰਿਤਪਾਲ ਸਿੰਘ ਬਾਰੇ ਐਨਐਸਏ ਟੁੱਟ ਚੁੱਕੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਡਿਬਰੂਗੜ੍ਹ ਤੋਂ ਜਿਹੜੀ ਐਨਐਸਏ
ਹਾਂ, ਉਹਨਾਂ ਨੂੰ ਲੈ ਆਉਣਾ ਚਾਹੀਦਾ। ਇਹ ਹੁਣ ਪੰਜਾਬ 'ਤੇ ਐਨ ਐਸ ਏ ਟੁੱਟ ਗਈ ਹੈ, ਫਿਰ ਤਾਂ ਉੱਥੇ ਮਤਲਬ ਨਹੀਂ ਹੈ ਰੱਖਣ ਦਾ। ਪਰ ਅਮਿਤ ਸ਼ਾਹ ਨੇ ਕਿਹਾ ਕਿ ਅਸੀਂ ਤਾਂ ਵੀ ਜੇ ਪੰਜਾਬ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਹੈ, ਅਸੀਂ ਡਿਬਰੂਗੜ੍ਹ ਦੇ ਜੇਲ੍ਹ ਸਿੱਖਾਂ ਦੇ ਲਈ ਖੋਲ੍ਹ ਦਿੱਤੇ ਹੈ ਤੇ ਉੱਥੇ ਅਸੀਂ ਇਹਨਾਂ ਨੂੰ ਰੱਖਿਆ ਕਰਾਂਗੇ। ਇਹੋ ਜਿਹੀਆਂ ਫਜ਼ੂਲ ਗੱਲਾਂ ਜਿਹੜੀਆਂ ਨਾਲ ਸਿੱਖਾਂ ਨੂੰ ਚਿੜ ਚੜ੍ਹਦੀ ਹੈ, ਇਹ ਕੰਡੇ ਬੀਜਤੇ ਹੈ ਮੋਦੀ ਦੇ ਲਈ ਅਮਿਤ ਸ਼ਾਹ ਨੇ, ਕਿਉਂ ਕਰਕੇ ਮੋਦੀ ਸਾਹਿਬ ਬਾਹਰ ਦੇ ਮੁਲਕਾਂ ਦੇ ਦੌਰੇ ਕਰਦੇ ਹੈ ਤੇ ਸਿੱਖ ਬਹੁਤ ਜ਼ਿਆਦਾ ਨਿਰਾਸ਼ ਨੇ ਜਿਹੜਾ ਅਮਿਤ ਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕੀਤੀ ਹੈ। ਤੇ ਮੇਰਾ ਖਿਆਲ ਹੈ ਕਿ ਇੱਕ ਸਾਲ ਮੋਦੀ ਸਾਹਿਬ ਨੂੰ ਬਾਹਰ ਨਹੀਂ ਜਾਣਾ ਚਾਹੀਦਾ, ਕਿਉਂ ਕਰਕੇ ਇਹਨਾਂ ਦੇ ਖਿਲਾਫ ਬਹੁਤ ਤਕੜੇ ਮੁਜ਼ਾਹਰੇ ਹੋਣਗੇ।
ਹਿਮਾਚਲ ਵਾਲੇ ਜਿਹੜੇ ਅ, ਨੌਜਵਾਨਾਂ ਦੇ ਝੰਡੇ ਉਤਾਰੇ ਗਏ ਨੇ ਖਾਲਿਸਤਾਨ ਦੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?